Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਆਲੂਆਂ ਤੋਂ ਰੈਸਪੀ ਬਣਾਵਾਂਗੇ। ਤੇ ਇਹ ਰੈਸਪੀ ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ ਅੱਧਾ ਕਿਲੋ ਆਲੂ ਲੈ ਲਏ ਨੇ ਉਬਲੇ ਹੋਏ, ਇਹਨਾਂ ਨੂੰ ਉਬਾਲ ਕੇ ਠੰਡੇ ਕਰਕੇ ਰੱਖ ਲਿਆ ਸੀ। ਤੇ ਨਾਲ ਹੀ ਇੱਕ ਲਿਆ ਚੁਕੰਦਰ ਤੇ ਚਾਰ ਪੰਜ ਲਈਆਂ ਆਪਾਂ ਹਰੀਆਂ ਮਿਰਚਾਂ ਤੇ ਨਾਲ ਹੀ ਆਪਾਂ ਲਿਆ ਅਰਾਰੋਟ। ਤੇ ਅੱਜ ਦੀ ਜਿਹੜੀ ਰੈਸਪੀ ਬਣਾਉਣੀ ਆ ਉਹ ਆਪਾਂ ਬਣਾਵਾਂਗੇ ਜੀ ਆਲੂਆਂ ਤੋਂ snacks. Snacks ਕਹਿ ਲਓ, ਚਾਹੇ ਤੁਸੀਂ ਕਟਲੇਟ ਕਹਿ ਲਓ, ਟਿੱਕੀਆਂ ਕਹਿ ਲਓ, ਕੁਛ ਵੀ ਤੁਸੀਂ ਨਾਂ ਦੇ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਕਰ ਲਾਂਗੇ ਜੀ ਕੱਦੂਕਸ਼, ਕਿਉਂਕਿ ਇਹਦੇ ਵਿੱਚ ਕਟਲੇਟ ਬਣਾਉਣ ਵਾਸਤੇ ਕੱਦੂਕਸ਼ ਕਰਨੇ ਜ਼ਰੂਰੀ ਨੇ ਆਲੂ। ਤੇ ਇਹਨਾਂ ਨੂੰ ਆਪਾਂ ਛੋਟੇ ਬਰੀਕ ਵਾਲੇ ਪਾਸਿਓਂ ਕੱਦੂਕਸ਼ ਕਰ ਲਾਂਗੇ ਆਲੂਆਂ ਨੂੰ ਸਾਰਿਆਂ ਨੂੰ। ਇਹ ਕਟਲੇਟ ਬਣਾਉਣ ਵਾਸਤੇ ਆਲੂ ਆ ਜਿਹੜੇ ਆਪਾਂ ਉਬਾਲ ਕੇ ਬਿਲਕੁਲ ਠੰਡੇ ਕਰ ਲਏ ਸੀ। 2 ਘੰਟਿਆਂ ਵਾਸਤੇ ਆਪਾਂ ਇਹਨਾਂ ਨੂੰ ਫਰਿੱਜ ਵਿੱਚ ਰੱਖ ਲਿਆ ਸੀ ਤੇ ਇਹ ਹੋ ਚੁੱਕੇ ਨੇ ਬਿਲਕੁਲ ਠੰਡੇ। ਤੇ ਹੁਣ ਸਾਰੇ ਆਲੂਆਂ ਨੂੰ ਆਪਾਂ ਇਸੇ ਤਰ੍ਹਾਂ ਕੱਦੂਕਸ਼ ਕਰਕੇ ਤੇ ਫਿਰ ਆਪਾਂ ਉਸ ਤੋਂ ਬਾਅਦ ਅਗਲੀ ਤਿਆਰੀ ਕਰਦੇ ਹਾਂ। ਆਲੂ ਆਪਾਂ ਕੱਦੂਕਸ਼ ਕਰ ਲਏ ਨੇ ਤੇ ਹੁਣ ਕਰਦੇ ਹਾਂ ਜੀ ਅਗਲੀ ਤਿਆਰੀ। ਚਾਰ ਪੰਜ ਇੱਥੇ ਲਈਆਂ ਨੇ ਮੈਂ ਹਰੀਆਂ ਮਿਰਚਾਂ, ਤੇ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਮੁਤਾਬਕ ਪਾ ਸਕਦੇ ਹੋ। ਤਾਂ ਜੇ ਤੁਹਾਨੂੰ ਤਿੱਖਾ ਜ਼ਿਆਦਾ ਪਸੰਦ ਹੈ ਤਾਂ ਤੁਸੀਂ ਜ਼ਿਆਦਾ ਵੀ ਮਿਰਚਾਂ ਪਾ ਸਕਦੇ ਹੋ, ਹਰੀਆਂ ਪਾ ਸਕਦੇ ਹੋ ਇਕੱਲੀਆਂ, ਜਾਂ ਫਿਰ ਪੀਸੀਆਂ ਹੋਈਆਂ ਮਿਰਚਾਂ ਵੀ ਤੁਸੀਂ ਪਾ ਸਕਦੇ ਹੋ। ਤੇ ਮਿਰਚਾਂ ਨੂੰ ਸਾਰੀਆਂ ਨੂੰ ਆਪਾਂ ਕੱਟ ਲੈਂਦੇ ਹਾਂ। ਤੇ ਨਾਲ ਹੀ ਹੁਣ ਕੱਟਾਂਗੇ ਜੀ ਆਪਾਂ ਚੁਕੰਦਰ। ਚੁਕੰਦਰ ਮੈਂ ਇੱਥੇ ਅੱਧਾ ਲਿਆ, ਤੁਸੀਂ ਆਪਣੇ ਲੋੜ ਮੁਤਾਬਕ ਤੁਸੀਂ ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਚੁਕੰਦਰਾਂ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਪੀਸਾਂ ਵਿੱਚ ਕੱਟਾਂਗੇ, ਇਸ ਤਰ੍ਹਾਂ ਕੱਟ ਮਾਰ ਕੇ। ਤੇ ਹੁਣ ਕੱਦੂਕਸ਼ ਕੀਤੇ ਹੋਏ ਨੇ ਜਿਹੜੇ ਆਲੂ, ਇਹਨਾਂ ਨੂੰ ਆਪਾਂ ਇੱਕ ਡੋਂਗੇ ਵਿੱਚ ਕੱਢ ਲੈਂਦੇ ਆ। ਤੇ ਨਾਲ ਹੀ ਹੁਣ ਪਾ ਦਾਂਗੇ ਜੀ 2 ਚਮਚ ਅਰਾਰੋਟ ਦੇ। ਤੇ ਕੱਟੀਆਂ ਹੋਈਆਂ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ। ਤੇ ਚੁਕੰਦਰ ਦਾ ਜਿਹੜਾ ਟੇਸਟ ਆ, ਇਹਦੇ ਨਾਲ ਜਿਹੜੇ ਕਟਲੇਟ ਆਪਾਂ ਬਣਾਉਣੇ ਆ, ਇਹਨਾਂ ਦਾ ਸਵਾਦ ਆ ਜਿਹੜਾ ਬਹੁਤ ਵਧੀਆ ਹੋ ਜਾਂਦਾ। ਤੇ ਨਾਲੇ ਦੇਖਣ ਵਿੱਚ ਵੀ ਇਹ ਸੋਹਣੇ ਲੱਗਦੇ ਆ, ਪੂਰੇ ਕਲਰਫੁੱਲ ਬਣ ਕੇ ਤਿਆਰ ਹੁੰਦੇ ਨੇ। ਤੇ ਸਵਾਦ ਅਨੁਸਾਰ ਪਾ ਦਾਂਗੇ ਜੀ ਆਪਾਂ ਲੂਣ, ਅੱਧਾ ਚਮਚ ਨਮਕ ਤੇ ਥੋੜੀ ਜਿਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ। ਜੇਕਰ ਤੁਸੀਂ ਬੱਚਿਆਂ ਵਾਸਤੇ ਬਣਾ ਰਹੇ ਹੋ ਤਾਂ ਮਿਰਚ ਤੁਸੀਂ ਘੱਟ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਦੋ ਚੀਜ਼ਾਂ ਪਾਵਾਂਗੇ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਅੱਧੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀਰਾ। ਤੇ ਹੁਣ ਇਹਨਾਂ ਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਕੋਈ ਇਹਦੇ ਵਿੱਚ ਧਨੀਆ ਨਹੀਂ ਪਾਉਣਾ, ਕੁਛ ਮੇਥੀ ਨਹੀਂ ਪਾਉਣੀ, ਸਿਰਫ ਬਿਲਕੁਲ ਸਿੰਪਲ ਜੇ ਆਪਾਂ ਬਣਾ ਕੇ ਅੱਜ ਦੇ ਜਿਹੜੇ ਕਟਲੇਟ ਆ ਤਿਆਰ ਕਰਾਂਗੇ।
ਤੇ ਆਲੂਆਂ ਨੂੰ ਚੰਗੀ ਤਰ੍ਹਾਂ ਕਰ ਲੈਂਦੇ ਆ ਜੀ ਮਿਕਸ। ਆਲੂ ਆਪਾਂ ਜਿਹੜੇ ਮਿਕਸ ਕਰ ਲਏ ਨੇ ਚੰਗੀ ਤਰੀਕੇ ਨਾਲ, ਤੇ ਜੋ ਵੀ ਆਪਾਂ ਵਿੱਚ ਪਾਇਆ ਮਸਾਲੇ ਮਸੂਲੇ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕਟਲੇਟਾਂ ਨੂੰ ਬਣਾਉਣ ਦੀ ਕਰਦੇ ਹਾਂ ਜੀ ਤਿਆਰੀ। ਥੋੜਾ ਥੋੜਾ ਆਲੂ ਦਾ ਪੋਰਸ਼ਨ ਲੈ ਕੇ ਤੇ ਇਹਨਾਂ ਦੇ ਆਪਾਂ ਛੋਟੇ ਛੋਟੇ ਜਿਹੜੇ ਪੀਸ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਇਹਨਾਂ ਨੂੰ ਸ਼ੇਪ ਕੋਈ ਵੀ ਦੇ ਸਕਦੇ ਹੋ। ਇਸ ਤਰ੍ਹਾਂ ਹੱਥ ਨਾਲ ਗੋਲ ਕਰ ਲਾਂਗੇ ਤੇ ਇਸ ਤਰ੍ਹਾਂ ਦੇ ਇਹਨਾਂ ਦੇ ਜਿਹੜੀਆਂ ਗੋਲ ਗੋਲ ਜਿਹੜੇ ਕਟਲੇਟ ਜੇ ਬਣਾ ਕੇ ਆਪਾਂ ਕਰ ਲਾਂਗੇ ਜੀ ਤਿਆਰ। ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਪੀਸ ਆਪਾਂ ਬਣਾ ਕੇ ਕਟਲੇਟ ਜਿਹੜੇ ਤਿਆਰ ਕਰ ਲੈਂਦੇ ਆ। ਤੇਲ ਨੂੰ ਪਾ ਲੈਂਦੇ ਆ। ਤੁਸੀਂ ਤੇਲ ਰਿਫਾਈਂਡ ਜੋ ਵੀ ਵਰਤਦੇ ਹੋ ਤੁਸੀਂ ਪਾ ਸਕਦੇ ਹੋ। ਤੇ ਇਹਨੂੰ ਕਰ ਲੈਂਦੇ ਆ ਚੰਗੀ ਤਰੀਕੇ ਨਾਲ ਆਪਾਂ ਗਰਮ। ਤੇਲ ਹੋ ਗਿਆ ਗਰਮ ਤੇ ਹੁਣ ਇੱਕ ਇੱਕ ਕਰਕੇ ਆਪਾਂ ਕਟਲੇਟ ਜਿਹੜੇ ਤੇਲ ਦੇ ਵਿੱਚ ਛੱਡ ਦਾਂਗੇ। ਤੇ ਇਹਨਾਂ ਨੂੰ ਕਰ ਲਾਂਗੇ ਹੁਣ ਫਰਾਈ। ਤੇ 2 ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਤੇਲ ਦੇ ਵਿੱਚ ਫਰਾਈ ਕਰਾਂਗੇ, ਫਿਰ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦਾਂਗੇ। ਕਟਲੇਟ ਆ ਜਿਹੜੇ ਆਪਣੇ ਪੂਰੇ ਹੋ ਗਏ ਨੇ ਚੰਗੀ ਤਰੀਕੇ ਨਾਲ ਫਰਾਈ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਪਲੇਟ 'ਚ। ਤੇ ਬਾਕੀ ਦੇ ਜਿਹੜੇ ਰਹਿੰਦੇ ਆ ਇਸੇ ਤਰ੍ਹਾਂ ਸਾਰੇ ਫਰਾਈ ਕਰ ਲੈਂਦੇ ਆ। ਕਟਲੇਟ ਪੂਰੇ ਹੋ ਗਏ ਨੇ ਤਿਆਰ ਤੇ ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਆ।
ਤੇ ਲਓ ਜੀ, ਅੱਜ ਦੀ ਜਿਹੜੀ ਆਪਣੀ ਰੈਸਪੀ ਕਟਲੇਟ ਦੀ ਬਣ ਕੇ ਹੋ ਗਈ ਜੀ ਬਿਲਕੁਲ ਤਿਆਰ। ਤੇ ਇਹਨਾਂ ਨੂੰ ਆਪਾਂ ਸਰਵ ਕਰਾਂਗੇ ਜੀ ਟਮਾਟੋ ਕੈਚਅਪ ਦੇ ਨਾਲ। ਤੁਸੀਂ ਗ੍ਰੀਨ ਚਟਨੀ ਨਾਲ ਵੀ ਖਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਕਟਲੇਟ ਆ ਕਿੰਨੇ ਵਧੀਆ ਕਰਾਰੇ ਬਣ ਕੇ ਤਿਆਰ ਹੋਏ ਨੇ, ਬਾਹਰੋਂ ਪੂਰੇ ਸਖਤ ਤੇ ਅੰਦਰੋਂ ਪੂਰੇ ਨਰਮ। ਬਹੁਤ ਹੀ ਵਧੀਆ ਆਪਣੇ ਜਿਹੜੇ ਕਟਲੇਟ ਬਣ ਕੇ ਤਿਆਰ ਹੋਏ ਨੇ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।